ਵਪਾਰੀਆਂ ਤੋਂ ਫਰੋਤੀ ਮੰਗਣ ਦਾ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਅਤੇ ਵਪਾਰੀ ਵਰਗ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਵਪਾਰੀ ਸਹਿਮੇ ਹੋਏ ਨੇ ਇਸ ਦਾ ਤਾਜ਼ਾ ਮਾਮਲਾ ਬਠਿੰਡਾ ਦੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਸਾਹਮਣੇ ਆਇਆ। ਤਲਵੰਡੀ ਸਾਬੋ ਦੇ ਇੱਕ ਵਪਾਰੀ ਤੋਂ ਫਰੋਤੀ ਮੰਗਣ ਵਾਲਿਆਂ ਨੇ 2 ਲੱਖ ਰੁਪਏ ਦੀ ਫਰੋਤੀ ਮੰਗੀ ਅਤੇ ਧਮਕੀ ਦਿੱਤੀ ਗਈ ਜੇਕਰ ਉਸ ਨੇ ਇਹ ਪੈਸੇ ਨਹੀਂ ਦਿੱਤੇ ਤਾਂ ਉਹ ਉਸ ਨੂੰ ਜਾਨੋਂ ਮਾਰ ਦੇਣਗੇ। ਪੁਲਿਸ ਨੂੰ ਸੂਚਨਾ ਦਿੱਤੀ ਗਈ ਸ਼ਿਕਾਇਤਕਰਤਾ ਨੇ ਅਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪੂਰੀ ਮੁਸਤੈਦੀ ਦੇ ਨਾਲ ਤਿੰਨ ਮੁਲਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਸ਼ਨਾਖਤ ਨਾਜ਼ੀਰ ਖਾਨ, ਸੁਲੀਨ ਖਾਨ, ਇੰਦਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਸਰ ਕੀ ਮਾਮਲਾ ਸਾਰਾ ਕੀ ਗੱਲ ਹੈ ਮਾਨਯੋਗ ਡੀਆਈਜੀ ਸਾਹਿਬ ਬਟਿੰਡਾ ਰੇਂਜ ਬਟਿੰਡਾ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਟਿੰਡਾ ਇਹਦੇ ਵਿਸ਼ਾ ਅੰਗਰ ਦੇਸ਼ਾਂ ਤੇ ਇਹ ਮਾੜਿਆਂ ਅਸਰਾਂ ਦੇ ਖਿਲਾਫ ਚਲਾਈ ਜਾ ਰਹੀ ਮੀਂਹ ਦੇ ਤਹਿਤ ਕੱਲ ਇੱਕ ਜਿਹੜਾ 26 7 25 ਨੂੰ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਤਲਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ 7 ਰਾਤ 9 ਵਜੇ ਇੱਕ ਫੋਨ ਆਇਆ ਅਣਜਨਨ ਨੰਬਰ ਤੋਂ ਤੇ ਜਿਨ੍ਹਾਂ ਨੇ ਉਹ ਟਕੀਆਂ ਦੇਖੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਜਿਹੜੀ ਹੈਗੀਆਂ ਮੰਨ ਦਿੱਤੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ 3 ਮੰਨਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਵਿੱਚ ਨਦੀਰ ਖਾਨ, सलीम ਖਾਨ ਤੇ ਇੰਦਰਜੀਤ ਸਿੰਘ ਇਹ ਤਿੰਨੋਂ ਤਲਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤਿੰਨੋਂ ਲੋਕੀਆਂ ਨੂੰ ਜਿਹੜਾ ਪੁਲਿਸ ਵੱਲੋਂ ਮੁਖਤਸਰ ਤਲਾਸ਼ ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਇਹ ਰਸ਼ ਕਰਿਆ ਸਾਰੇ ਨੋ ਕੋਈ ਬ੍ਰਾਂਡ ਦੀ ਇਤਿਹਾਸਿਕ ਗੱਲ ਚੀਜ਼ ਨਹੀਂ ਲੱਗਤ। ਕਿ ਅਸਲ ਬ੍ਰਾਂਡ ਕੀਤਾ ਗਿਆ ਦਾ ਕੋਈ ਇਸ ਤਰ੍ਹਾਂ ਦਾ ਕੋਈ ਤੇ ਹਾਲੇ ਇਹਦੇ ਤੇ ਜਿਹੜੀ ਆ ਅਸੀਂ ਤਫ਼ਤੀਸ਼ ਕਰਦੇ ਆ ਤੇ ਉਹ ਚੱਲਦੀ ਆ ਉਹਨਾਂ ਦੇ ਕੁਝ ਖਿੱਚਾ ਵੀ ਹੈ ਤੇ ਉਹ ਅੱਗੇ ਦੱਸਾਂਗੇ। ਸਰ ਇਹਨਾਂ ਦਾ ਕੋਈ ਕਿਸੇ ਗਿਆਨਵਾ ਵੀ ਲੈਂ ਕੇ ਹੈਗਾ ਵੀ ਗਿਆਨਸਰ ਦਾ ਲੈਂ ਕੇ ਉਹ ਵਿਜਾਸਤਾਂ ਦੀ ਗੱਲ ਸਾਹਮਣੇ ਆਈ ਹੈਗੀ ਜਾਂਚ। ਤੇ ਉਹੀ ਮੋਡਲੀ ਤਫ਼ਤੀਸ਼ ਵਾਲੇ ਜਿਹੜੀ ਆ ਉਹਦੇ ਵਿੱਚ ਸਾਡੇ ਸਭ ਤੋਂ ਫਰਸਟ ਪ੍ਰੋਜੈਕਟ ਸੀ। ਵੀ ਅਸੀਂ ਇਹਨਾਂ ਨੂੰ ਮਾੜੇ ਅੰਸ਼ ਦਾ ਨਾ ਗੜਾ ਪਹਿਲਾਂ ਫੈਲਦੇ ਦਾ ਰੱਖੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਦਰਪੇ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਇਹ ਦੂਰ ਹੋ ਚੁੱਕੀ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਜਿਵੇਂ ਵੀ ਹੋਊਗਾ ਇਹ ਲਾਈਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕਾਪੀ ਦੇ ਮਾਮਲੇ ਚਲਵਟੀਆਂ ਸਾ ਕੋ ਜਾ ਰਹੇ ਨੇ ਪਿਛਲੇ ਸਮੇਂ ਦੇ ਵੀ ਕੀ ਮਾਮਲੇ ਦਰਜ ਕੀਤੇ ਨੇ ਪੁਲਿਸ ਨੇ ਬੰਦੇ ਵੀ ਫੜੇ ਗਏ ਨੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ ਚ ਡਾਰ ਸਾਹਿਬ ਦੇਖਣ ਨੂੰ ਮਿਲ ਜਾਏਗਾ ਕੀ ਪੀਲ ਕਰਨੀ ਚਾਹੂਗੀ ਲੋਕਾਂ ਨੂੰ ਤਾਂ ਕਿ ਉਹਨਾਂ ਦਾ ਤਾਂ ਜੋ ਮਲਾਲ ਬਣਿਆ ਰਹੇ ਦੇਖੋ ਮੇਰੇ ਕੋਲ ਜਿਹੜਾ ਹੈ ਇੱਕ ਮਤਲਬ ਪਹਿਲਾ ਆਇਆ ਸੀਗਾ ਧਿਆਨ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਆ ਦੂਸਰਾ ਮਸਲਾ ਮੇਰੇ ਧਿਆਨ 'ਚ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤੁਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਫੜ ਲਿਆ ਉਹ ਪਹਿਲੀ ਜਿਹੜੀ ਗੋਲ ਸੀਗੀ ਉਹਦੇ 'ਚ ਵੀ ਅਸੀਂ ਦੋਸ਼ੀਆਂ ਜਿਹੜਾ ਫੜ ਲਿਆ ਸੀਗਾ ਤੇ ਐਸ ਐਸ ਪੀ ਸਾਹਿਬ ਦੀਆਂ ਸੱਟ ਤੱਕ ਰਹਿਤਾਂ ਹੈਗੀਆਂ ਵੀ ਇਹਦੇ 'ਚ ਰੈਕਸ਼ਨ ਦੇ ਵਿੱਚ ਜਾਂ ਪ੍ਰੋਫਿਟੀ ਐਕਸਟਰੈਕਸ਼ਨ ਕਰਨਾ ਨਹੀਂ ਆਉਂਦੀਆਂ ਇਹਦੇ ਤੇ ਸਭ ਤੋਂ ਸਭ ਤੋਂ ਘਾਹੋ ਜਿਹੜੀ ਹੈ ਪਹਿਲੇ ਆਧਾਰ ਤੇ ਕੀਤੀ ਜਾਵੇ ਤੇ ਲੋਕੀਆਂ ਨੂੰ ਫੜਕੀ ਇਮੀਡੀਏਟਲੀ ਜਿਹੜਾ ਹੌਲ ਆ ਦੇ ਪਿੱਛੇ ਲੋਕਾਂ ਨੂੰ ਇਸ ਤਰ੍ਹਾਂ ਦੀ ਪੀਲ ਕਰਦੇ ਲੋਕਾਂ ਨੇ ਇਹ ਵੀ ਕਰਦਾ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਸੋ ਜਿਹੀ ਕਾਲ ਆਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇ ਪ੍ਰੋਫਿਟੀ ਵੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਨ ਦੀ ਲੋੜ ਨਹੀਂ ਪੁਲਿਸ ਤੁਹਾਡੇ ਨਾਲ ਹੈ